ਰੇਲ ਗੁਰਦੁਆਰਾ ਸਾਹਿਬ ਦੇ ਸਾਹਮਣੇ, ਉਹ ਉਹਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਕੱਲ ਕਈਆਂ ਨੇ ਦੇਖਿਆ ਹੋਣਾ, ਉਹ ਆਪਾਂ ਉੱਥੇ ਕਰ ਰਹੇ ਹਾਂ। ਸੋ ਕੰਮ ਇਦਾਂ ਦੇ ਹੋ ਰਹੇ ਆ। ਫਿਰ ਉਸ ਤੋਂ ਇਲਾਵਾ ਜਿਹੜਾ ਆਪਣਾ ਇਹ ਨਹਿਰ ਹੈ, ਇਹਦੇ ਤੇ ਇੱਕ ਬੋਟਿੰਗ ਦੀ ਫੈਸਿਲਿਟੀ ਤੁਸੀਂ ਦੇਖਿਆ, ਉਹ ਵੀ ਜਿਹੜੀ ਸ਼ੁਰੂ ਹੋਈ ਹੈ। ਚੰਗੇ ਕੰਮ ਇਦਾਂ ਦੇ ਸ਼ੁਰੂਆਤ ਹੋ ਚੁੱਕੀ ਹੈ। ਹੋਰ ਬਹੁਤ ਸਾਰੇ ਕੰਮ ਜਿਹੜੇ ਆਪਣੇ ਇੱਥੇ ਹੋਣੇ ਆ। ਔਰ ਮੈਂ ਇੱਕ ਗੱਲ ਹੋਰ ਕਲੀਅਰ ਕਰਨਾ ਚਾਹੁੰਦਾ ਸੀ, ਵੈਸੇ ਜਗਤਾਰ ਜੀ ਨੇ ਵੀ ਕੀਤੀ ਹੈ, ਕਿ ਪਿੱਛੇ ਜੇ ਬਹੁਤ ਰੌਲਾ ਪਾਇਆ ਇਹਦੇ ਚੰਨੀ ਦੇ ਜਿਹੜੇ ਝੋਲੀ ਚੁੱਕ ਜੇ, ਉਹਨਾਂ ਨੇ ਰੌਲਾ ਪਾਤਾ, ਕਹਿੰਦੇ ਰੁਚੀਕਾ ਪੇਪਰ ਜਿਹੜੀ ਹੈ ਇਹ ਸਾਡੀ ਸਰਕਾਰ ਇਹ ਇਹ ਫੈਕਟਰੀ ਉਹ ਲੈ ਕੇ ਆ ਰਹੀ। ਇਹ ਮੈਂ ਤੁਹਾਨੂੰ ਦੱਸਦਾ ਕਿ ਚਰਨਜੀਤ ਸਿੰਘ ਚੰਨੀ ਨੇ ਜ਼ਬਰਦਸਤੀ ਦੋ ਹਜ਼ਾਰ ਅਠਾਰਾਂ 'ਚ ਧੌਲਰਾਂ ਦੇ ਸਰਪੰਚ ਤੋਂ ਰਾਤ ਨੂੰ ਅੱਠ ਵਜੇ, ਰਾਤ ਦੇ ਅੱਠ ਵਜੇ ਤਹਿਸੀਲਦਾਰ ਬਣਾ ਬੁਲਾ ਕੇ ਉਹਨੇ ਵਿਕਾਈ ਹੈ ਇਹ ਜਿਹੜੀ ਇੱਥੇ ਦੀ। ਔਰ ਜਿੱਦਾਂ ਉਹਦੀ ਯਾਰੀ ਹੈ ਆਪਣੇ ਰਾਣੇ ਨਾਲ, ਉਹੀ ਲਾ ਰਿਹਾ ਸੀ। ਉਹ ਤਾਂ ਪਤਾ ਚੱਲਦਾ, ਲੋਕਾਂ 'ਚ ਆਮ ਚਰਚਾ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਵੀ ਉਹਦੇ ਵਿੱਚ ਜਿਹੜਾ ਹਿੱਸਾ ਹੈ, ਇਸੇ ਕਰਕੇ ਉਹ ਚਾਹੁੰਦਾ ਕਿ ਇੱਥੇ ਫੈਕਟਰੀ ਲੱਗੇ। ਲੇਕਿਨ ਤੁਹਾਨੂੰ ਮੈਂ ਅੱਜ ਦੱਸਦਾ, ਅਸੀਂ ਇਹਦੇ ਬਿਲਕੁਲ ਖਿਲਾਫ ਹੈ। ਜੇ ਏਰੀਆ ਨਹੀਂ ਚਾਹੁੰਦਾ, ਅਸੀਂ ਆਪਾਂ ਬਿਲਕੁਲ ਨਹੀਂ ਬਿਲਕੁਲ ਨਹੀਂ ਬਣਨ ਦੇਵਾਂਗੇ ਇੱਥੇ ਕੋਈ ਵੀ ਇਲੀਗਲ ਕੰਮ, ਚਾਹੇ ਮਾਈਨਿੰਗ ਹੈ, ਚਾਹੇ ਨਸ਼ਾ ਹੈ, ਚਾਹੇ ਇਦਾਂ ਦੇ ਕੰਮ ਜਿਹੜੇ ਪ੍ਰੋਜੈਕਟ ਜਿਹੜੇ ਸਾਡੇ ਲੋਕਾਂ ਨੂੰ ਨਹੀਂ ਚਾਹੀਦੇ, ਅਸੀਂ ਬਿਲਕੁਲ ਨਹੀਂ ਲੈ ਕੇ ਆਵਾਂਗੇ। ਸੋ ਮੈਂ ਬਹੁਤਾ ਸਮਾਂ ਹੁਣ ਤੁਹਾਡਾ ਨਹੀਂ ਲੈਣਾ। ਹੁਣ ਤੁਹਾਨੂੰ ਆਪਾਂ ਇੱਕ ਇੱਕ ਕਰਕੇ ਸਰਪੰਚ ਸਾਹਿਬ ਜਿਹੜੇ ਵੀ ਕੰਮ ਕਿਸੇ ਦੇ ਰਹਿ ਗਏ, ਉਹ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਬੁਲਾਵਾਂਗੇ। ਤੇ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਮੈਂ ਕਰਨੀ ਹੈ ਕਿ ਆਪਾਂ ਨਸ਼ਿਆਂ ਦੇ ਖਿਲਾਫ, ਕਿਉਂਕਿ ਆਪਾਂ ਸਾਰੇ ਇਕੱਠੇ ਹੋਏ ਹਾਂ, ਮੋਹਤਬਰ ਬੰਦੇ ਆ। ਹੁਣੇ ਡੀਐਸਪੀ ਸਾਹਿਬ ਮੈਨੂੰ ਕਹਿ ਰਹੇ ਸੀ ਵੀ ਕਈ ਵਾਰੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣਾਂਗੇ, ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦਿਆਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛਡਾਉਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰਾਂ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਨਹੀਂ ਦੇਵਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸ੍ਰੀ ਅਕਾਲ।